ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ Kaur Randhawa 2270 ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਉਹ ਕਰਾਂਗੇ ਸੂਟ ਦੀ ਕਾਣੋ ਆਪਾਂ ਕਿਸ ਤਰੀਕੇ ਨਾਲ ਕੱਢਣੀ ਹੈ, ਠੀਕ ਆ। ਬਿਲਕੁਲ ਠੀਕ ਤਰੀਕਾ ਤੇ ਵਧੀਆ ਤਰੀਕਾ ਦੱਸਾਂਗੇ, ਜਿਹਦੇ ਵਿੱਚ ਤੁਹਾਨੂੰ ਕੋਈ ਵੀ ਮੁਸ਼ਕਲ ਨਹੀਂ ਆਊਗੀ। ਇਹ ਆਪਣੇ ਕੋਲ ਗਰਮ ਸੂਟ ਆ, ਇਹਦਾ ਪ੍ਰਿੰਟ ਬਣਿਆ ਹੋਇਆ ਵਾ ਤੇ ਇਹ ਆਪਾਂ ਕੱਟਦੇ ਪਏ ਸੀ ਤੇ ਇਹਦੇ ਵਿੱਚ ਨਿਕਲੀ ਕਾਣੋ ਤੇ ਆਪਾਂ ਆਖਿਆ ਚਲੋ ਆਪਾਂ ਵੀਡੀਓ ਬਣਾਉਂਦੇ ਆ, ਤੁਹਾਨੂੰ ਵੀ ਪਤਾ ਲੱਗ ਜੇ ਕਿ ਆਪਾਂ ਕਿਸ ਤਰੀਕੇ ਨਾਲ ਜਿਹੜੀ ਸੂਟ ਦੀ ਉਹ ਕਾਣੋ ਕੱਢਦੇ ਆ, ਠੀਕ ਆ। ਇਹ ਸਿਲਾਈ ਕਰਨ ਤੋਂ ਵੀ ਪਹਿਲਾਂ ਤੇ ਸੂਟ ਦੀ ਕਟਿੰਗ ਕਰਨ ਤੋਂ ਵੀ ਪਹਿਲਾਂ ਆਪਾਂ ਜਿਹੜੀ ਇਹ ਸੂਟ ਦੀ ਕਾਣੋ ਜਿਹੜੀ ਆ ਉਹ ਕੱਢਣੀ ਆ। ਆਹ ਮਤਲਬ ਅਗਲਾ ਪਾਸਾ ਸੂਟ ਦਾ ਤੇ ਆਹ ਪਿਛਲਾ ਪਾਸਾ, ਠੀਕ ਆ। ਆਪਾਂ ਜਿਹੜਾ ਅਗਲਾ ਬੰਨਾ ਪਹਿਲਾਂ ਇਹਦਾ ਵੇਖਦੇ ਹਾਂ ਕਿ ਇਹਦੇ ਵਿੱਚ ਕਾਣੋ ਜਿਹੜੀ ਆ ਸੂਟ ਦੇ ਵਿੱਚ ਹੈਗੀ ਆ ਕਿ ਨਹੀਂ ਹੈਗੀ। ਇਹਨੂੰ ਜਿਸ ਤਰੀਕੇ ਨਾਲ ਆਪਾਂ ਕਟਿੰਗ ਕੀਤੀ, ਆਹ ਸੈਂਟਰ ਆਪਾਂ ਪਹਿਲਾਂ ਕੱਢ ਲਿਆ, ਉੱਥੋਂ ਇਹਨੂੰ ਇਸ ਤਰ੍ਹਾਂ ਡਬਲ ਕਰ ਲਿਆ। ਉਧਰੋਂ ਆਪਾਂ ਆਹ ਵਾਲਾ ਸੈਂਟਰ ਸੀ ਇਹਦਾ, ਆਹ ਦੇਖੋ ਜਿੱਥੇ ਆ ਮਿਲਦਾ ਪਿਆ ਪ੍ਰਿੰਟ, ਇੱਧਰ ਵੀ ਅੰਬੀ ਜੀ ਬਣੀ, ਇੱਧਰ ਵੀ ਬਣੀ, ਤੇ ਇਹਦਾ ਆਹ ਵਾਲਾ ਜਿਹੜਾ ਇਹ ਸੈਂਟਰ ਆ, ਇਹਨੂੰ ਆਪਾਂ ਇੱਥੋਂ ਇਸ ਤਰੀਕੇ ਦੇ ਨਾਲ ਫੜ ਕੇ ਇਹਨੂੰ ਜਿੰਨਾ ਵੀ ਆਪਣੇ ਕੋਲ ਆਪਾਂ ਨੂੰ ਘੇਰਾ ਚਾਹੀਦਾ ਸੀ ਉਸ ਹਿਸਾਬ ਦੇ ਨਾਲ ਆਪਾਂ ਇਹਨੂੰ ਡਬਲ ਫੋਲਡ ਕਰਕੇ ਇਹਦੀ ਕਟਿੰਗ ਜਿਹੜੀ ਉਹ ਆਪਾਂ ਕੀਤੀ ਆ। ਤੇ ਹੁਣ ਆਪਾਂ ਇਹਨੂੰ ਜਦੋਂ ਚੈੱਕ ਕਰਨਾ, ਉਹ ਕਿਹੜੇ ਤਰੀਕੇ ਨਾਲ ਕਰਨਾ ਕਿ ਇਹਦੇ ਵਿੱਚ ਕਾਣੋ ਜਿਹੜੀ ਆ ਉਹ ਹੈਗੀ ਆ ਕਿ ਉਹ ਨਹੀਂ ਹੈਗੀ, ਠੀਕ ਆ। ਵੇਖੋ ਆਪਾਂ ਸਾਰਾ ਬਰਾਬਰ ਵਿਛਾ ਲਿਆ। ਹੁਣ ਆਪਾਂ ਕੀ ਕਰਾਂਗੇ, ਵੀਡੀਓ ਨੂੰ ਧਿਆਨ ਨਾਲ ਦੇਖਿਓ, ਸਾਰੀ ਦੇਖਿਓ, ਬਹੁਤ ਹੀ ਤੁਹਾਡੇ ਫਾਇਦੇ ਦੀ ਵੀਡੀਓ ਵਾ ਇਹ। ਜਿਨ੍ਹਾਂ ਨੂੰ ਮਤਲਬ ਇਹ ਪ੍ਰੋਬਲਮ ਆਉਂਦੀ ਉਹਨਾਂ ਦੇ ਵਾਸਤੇ ਤੇ ਬਹੁਤ ਹੀ ਮਤਲਬ ਇੱਕ ਵਧੀਆ ਤਰੀਕਾ ਆਪਾਂ ਤੁਹਾਨੂੰ ਦੱਸਣ ਲੱਗੇ ਆ। ਇਹਦੇ ਨਾਲ ਤੁਹਾਨੂੰ ਕਦੀ ਵੀ ਸੂਟ ਦੇ, ਜਦੋਂ ਵੀ ਆਪਾਂ ਕੋਈ ਵੀ ਸੂਟ ਕੱਟਦੇ, ਮੈਂ ਇਸੇ ਹੀ ਤਰੀਕੇ ਨਾਲ ਸੂਟ ਦੀ ਜਿਹੜੀ ਕਾਣੋ ਆ ਉਹ ਕੱਢਦੀ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਤੁਸੀਂ ਕੀਤਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਥੋੜ੍ਹੀ ਜਿਹੀ ਵੀਡੀਓ ਚੰਗੀ ਲੱਗੀ ਜਾਂ ਤੁਹਾਨੂੰ ਕੁਝ ਸਮਝ ਲੱਗੀ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਵੀਡੀਓ ਦੇਖਦੇ ਜੇ, ਕਮੈਂਟ ਨਹੀਂ ਕਰਦੇ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਹੋਰ ਮੇਰੀ ਪਿਛਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਆ। ਲਓ ਜੀ, ਆਪਾਂ ਕੀ ਕਰਨਾ, ਆਪਾਂ ਜਿਸ ਤਰ੍ਹਾਂ ਸੂਟ ਦੀ ਜਿਹੜੀ ਲੈਂਥ ਆ ਉਹ ਲਾ ਲਈ ਆ। ਹੁਣ ਆਪਾਂ ਇਹ ਕੀ ਕਰਨਾ, ਜਿੱਦਾਂ ਆਪਾਂ ਇੱਕ ਅੰਦਾਜ਼ੇ ਦੇ ਨਾਲ ਜਿੱਥੇ ਆਪਾਂ ਇਹ ਸੂਟ ਦੀ ਜਿਹੜੀ ਉਹ ਕਮਰ ਕੱਢਣੀ ਹੁੰਦੀ ਹੈ, ਨੋਰਮਲ ਤੇ ਆਪਾਂ 15 ਤੇ 14 ਤੇ ਹਨਾ 16 ਤੇ ਇੰਨੇ ਤੇ ਹੀ ਕੱਢਦੇ ਸਾਈਜ਼ ਦੇ ਹਿਸਾਬ ਦੇ ਨਾਲ ਕਿ ਸੂਟ ਦੇ ਕੋਲ ਆਪਣੇ ਕੋਲ ਜਿਹੜਾ ਛਾਤੀ ਦਾ ਮੇਜਰਮੈਂਟ ਉਹ ਕਿੰਨਾ ਵਾ, ਠੀਕ ਆ। ਤੇ ਜ਼ਿਆਦਾਤਰ ਆਪਾਂ 14 ਇੰਚ ਤੇ ਕੱਢਦੇ ਹਾਂ, ਠੀਕ ਆ। 14 ਤੇ 15 ਤੇ 16 ਤੇ, ਇਹਨਾਂ ਵਿੱਚੋਂ ਤਿੰਨਾਂ ਨਿਸ਼ਾਨਾਂ ਤੋਂ ਤੁਸੀਂ ਇੱਕ ਥਾਂ ਤੇ ਜਿਹੜਾ ਨਿਸ਼ਾਨ ਲਾ ਲੈਣਾ ਵਾ ਇੱਦਾਂ ਉੱਪਰੋਂ ਹੇਠਾਂ ਤੱਕ, ਜਿਹੜਾ ਆਪਾਂ ਉੱਪਰੋਂ ਲੰਬਾਈ ਲਈ ਹੇਠਾਂ ਤੱਕ। ਚਲੋ ਮੰਨ ਲਓ ਮੈਂ 15 ਇੰਚ ਤੇ ਇੱਕ ਨਿਸ਼ਾਨ ਲਾ ਲੈਣੀ ਜਿੱਥੇ ਯਾਨੀ ਕਿ ਮੈਂ ਇਹ ਮੇਰਾ ਹੋ ਜਾਊਗਾ ਕਮਰ ਦਾ ਨਿਸ਼ਾਨ, ਇੱਕ ਅੰਦਾਜ਼ਾ ਹੀ ਆ, ਯਾਨੀ ਕਿ ਮੈਂ ਜੇ ਇੱਥੇ 15 ਤੇ ਕਮਰ ਦਾ ਮੇਰਾ ਨਿਸ਼ਾਨ ਇਹ ਨਹੀਂ ਆਉਣਾ, ਇਹ ਮੇਰੇ ਕੋਲ 19 ਇੱਕ ਆਪਾਂ ਤੁਹਾਨੂੰ 19 ਇੰਚ ਛਾਤੀ, 17 ਇੰਚ ਕਮਰ, 20 ਇੰਚ ਹਿੱਪ ਦੀ ਇਹਦੀ ਆਪਾਂ ਸੂਟ ਦੀ ਤੁਹਾਨੂੰ ਕਟਿੰਗ ਵੀ ਜਿਹੜੀ ਆ ਉਹ ਦੱਸਾਂਗੇ, ਠੀਕ ਆ। ਇਹ ਮੈਂ 15 ਇੰਚ ਤੇ ਇੱਕ ਨਿਸ਼ਾਨ ਲਾ ਲਿਆ, ਦੋਵਾਂ ਸਾਈਡਾਂ ਤੇ ਮੈਂ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ 15 15 ਤੇ। ਆਹ ਦੇਖੋ ਦੋਵਾਂ ਸਾਈਡਾਂ ਤੇ ਇੱਥੋਂ ਇਸੇ ਨਿਸ਼ਾਨ ਤੋਂ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੜ ਲੈਣਾ ਦੋਵਾਂ ਨਿਸ਼ਾਨਾਂ ਤੋਂ ਤੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਕਰਨਾ, ਠੀਕ ਆ। ਆਹ ਦੇਖੋ ਆ ਤੁਹਾਨੂੰ ਮੈਂ ਕਰਕੇ ਦਿਖਾਉਣ ਡਈ। ਇਸ ਤਰੀਕੇ ਨਾਲ ਦੋਵਾਂ ਸਾਈਡਾਂ ਤੋਂ ਆਪਾਂ ਜਿਹੜੇ ਨਿਸ਼ਾਨ ਲਾਏ ਆ ਇਹ ਫੜ ਲਏ ਆ। ਤੇ ਇਹ ਵੇਖੋ, ਇਹ ਜਿਹੜਾ ਸੂਟ ਆ ਇਹ ਟੇਢਾ ਜਾਣ ਦਿਆ ਵਾ। ਤੁਹਾਨੂੰ ਇਹ ਵੀਡੀਓ ਵਿੱਚ ਦਿਖਾਈ ਦਿੰਦਾ ਹੋਊਗਾ। ਆਹ ਫੁੱਲਾਂ ਤੋਂ ਤੁਸੀਂ ਹਿਸਾਬ ਲਾਓ ਕਿ ਇਹ ਫੁੱਲ ਜਿਹੜੇ ਆ ਵੇਖੋ ਇਹ ਟੇਢੇ ਜਾਂਦੇ ਆ। ਤੇ ਇੱਧਰਲੀ ਸਾਈਡ ਤੋਂ ਵੀ ਮੈਂ ਦਿਖਾਉਣੀ ਤੁਹਾਨੂੰ। ਦੇਖੋ, ਇੱਕ ਬੰਨੇ ਜਿਹੜਾ ਆਪਣਾ ਆਹ ਸ਼ਰਟ ਵਾ, ਇੱਧਰੋਂ ਇੰਨਾ ਜਿਹੜਾ ਥਾਂ ਆਪਣੇ ਕੋਲ ਬਚਦਾ ਪਿਆ ਹਨਾ, ਜਗ੍ਹਾ ਜਿਹੜੀ ਆ ਇਹ ਖਾਲੀ ਹੈ, ਤੇ ਇੱਧਰਲੇ ਬੰਨੇ ਨੂੰ ਇਹ ਜਿਹੜਾ ਹੁੰਦਾ ਪਿਆ। ਇਹ ਜਦੋਂ ਆਪਾਂ ਇਹਨੂੰ ਸਟਿਚ ਕਰਾਂਗੇ, ਇਹ ਆਪਣਾ ਵੇਖੋ ਤਿਰਛਾ ਵਾ ਹਨਾ, ਤਿਰਛਾ। ਤੁਹਾਨੂੰ ਇਹ ਜੇ ਤੁਸੀਂ ਵੀ ਆਪਣਾ ਮਤਲਬ ਕੋਈ ਸੂਟ ਕੱਟੋਗੇ ਨਾ, ਉਹਦੇ ਵਿੱਚ ਦੇਖੋਗੇ ਤੁਹਾਨੂੰ ਪਤਾ ਲੱਗੂਗਾ। ਤੇ ਇਹ ਵੇਖੋ ਇੱਧਰੋਂ ਇੱਧਰ ਨੂੰ ਜਾਂਦਾ, ਇੱਧਰੋਂ ਇੱਧਰ ਨੂੰ ਜਾਂਦਾ। ਜਦੋਂ ਆਪਾਂ ਸੂਟ ਨੂੰ ਸਿਲਾਈ ਕਰਾਂਗੇ ਇਹ ਟੇਢਾ ਜਾਊਗਾ। ਤੇ ਇਹਦਾ ਆਪਾਂ ਹੱਲ ਕੀ ਕੱਢਣਾ ਤੁਹਾਨੂੰ ਉਹ ਦੱਸਦੇ ਹਾਂ। ਵੇਖੋ, ਇੱਥੋਂ ਹੀ ਸ਼ਾਇਦ ਤੁਹਾਨੂੰ ਸਮਝ ਲੱਗਦੀ ਹੋਊਗੀ ਕਿ ਆਹ ਵਾਲਾ ਵੇਖੋ, ਆਹ ਪ੍ਰਿੰਟ ਬਣਿਆ ਹੋਇਆ ਵਾ, ਇੱਧਰੋਂ ਆਹ ਵਾਲੀ ਇੱਥੋਂ ਇੰਜ ਨੂੰ, ਇੱਧਰੋਂ ਠਾਹ ਨੂੰ ਆ ਤੇ ਇੱਧਰੋਂ ਇਹ ਤਾਂਹ ਨੂੰ ਆ, ਇਹ ਟੇਢਾ ਜਾਂਦਾ ਪਿਆ ਤੇ ਇੱਕ ਰੇਪ ਜਿਹੀ ਬਣਦੀ ਪਈ। ਹੁਣ ਆਪਾਂ ਇਹ ਵੇਖਣਾ ਕਿ ਇਹ ਸਹੀ ਕਿੱਥੇ ਹੁੰਦਾ। ਸਹੀ ਉੱਥੇ ਹੋਣਾ ਜਿੱਥੋਂ ਆਪਸ ਵਿੱਚ ਆਹ ਦੋਵੇਂ ਕੰਨੀਆਂ ਜਿਹੜੀਆਂ ਮੰਨ ਲਓ ਜਾਂ ਮਤਲਬ ਸਾਈਡਾਂ ਜਿਹੜੀਆਂ ਇਹ ਆਪਸ ਵਿੱਚ ਮਿਲਦੀਆਂ ਵਾ। ਤੇ ਤੁਸੀਂ ਕੀ ਕਰਨਾ, ਇੱਕ ਸਾਈਡ ਤੋਂ ਜਾਂ ਇੱਧਰੋਂ ਜਾਂ ਇੱਧਰੋਂ ਕੱਪੜੇ ਨੂੰ ਥੋੜ੍ਹਾ ਥੋੜ੍ਹਾ ਸਰਕਾਉਣਾ ਵਾ, ਠਾਹ ਨੂੰ ਕਰਨਾ, ਯਾਨੀ ਕਿ ਹੇਠਾਂ ਨੂੰ। ਤੇ ਆਹ ਵੇਖੋ, ਮੈਂ ਕਰਤਾ, ਮੇਰੀ ਆਹ ਵਾਲੀ ਸਾਈਡ ਵੀ ਬਰਾਬਰ ਆ ਗਈ, ਇੱਧਰੋਂ ਵੇਖੋ ਇਸ ਤਰ੍ਹਾਂ ਆਹ ਵਾਲੀ ਸਾਈਡ ਵੀ ਬਰਾਬਰ ਆ ਗਈ। ਇਹ ਦੋਵੇਂ ਸਾਈਡਾਂ ਬਰਾਬਰ ਹੋ ਗਈਆਂ ਇਸ ਤਰ੍ਹਾਂ। ਆਹ ਵੇਖੋ, ਦੋਵੇਂ ਸਾਈਡਾਂ ਬਰਾਬਰ ਹੋ ਗਈਆਂ, ਇੱਧਰ ਵਾਲੀ ਵੀ ਬਰਾਬਰ ਆ ਗਈ, ਇੱਧਰ ਵਾਲੀ ਵੀ ਬਰਾਬਰ ਆ ਗਈ। ਤੇ ਆਹ ਉੱਪਰੋਂ ਵੀ ਵੇਖੋ ਤੁਸੀਂ, ਹੁਣ ਇਹ ਬਿਲਕੁਲ ਇਹ ਜਿਹੜਾ ਵਾ ਇਹ ਬਰਾਬਰ ਆ, ਠੀਕ ਆ। ਤੇ ਇਹ ਮਤਲਬ ਕੋਈ ਹੁਣ ਇਹਦੇ ਮਤਲਬ ਰੇਪ ਨਹੀਂ ਆਉਂਦੀ ਪਈ ਹਨਾ, ਕਿ ਜਿੱਦਾਂ ਟੇਢਾ ਨਹੀਂ ਜਾਂਦਾ ਪਿਆ, ਬਿਲਕੁਲ ਬਰਾਬਰ। ਉੱਪਰੋਂ ਵੀ ਆਹ ਵਾਲੀਆਂ ਸਾਈਡਾਂ ਵੀ ਆਪਣੀਆਂ ਜਿਹੜੀਆਂ ਦੋਵੇਂ ਆ ਇਹ ਬਰਾਬਰ ਹੋ ਗਈਆਂ। ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਸੂਟ ਦੀ ਇਹ ਕਾਣੋਂ ਕੱਢ ਸਕਦੇ ਹਾਂ। ਫਿਰ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਆਪਾਂ ਆਹ ਦੇਖੋ 15-15 ਇੰਚ ਤੇ ਦੋ ਨਿਸ਼ਾਨ ਲਾ ਲੈਣੇ, ਜਾਂ ਤੁਸੀਂ ਡਬਲ ਕਰਕੇ ਲਾ ਲੈਣੇ ਆ ਜਾਂ ਸਿੰਗਲ ਕਰਕੇ। ਫਿਰ ਇੱਕ ਵਾਰੀ ਤੁਹਾਨੂੰ ਤਰੀਕੇ ਨਾਲ ਸਮਝਾਉਂਦੀ ਹਾਂ। ਆਹ ਵੇਖੋ, 15 ਇੰਚ ਤੇ ਆਪਾਂ ਇੱਧਰ ਨਿਸ਼ਾਨ ਲਾਇਆ ਸੀ, ਆਹ ਵੇਖੋ, ਤੇ 15 ਤੇ ਹੀ ਆਪਾਂ ਇੱਧਰ ਨਿਸ਼ਾਨ ਲਾਵਾਂਗੇ, ਠੀਕ ਆ। ਤੇ ਇਹਨੂੰ ਤੁਸੀਂ ਇੱਥੋਂ ਜਿੱਥੇ ਆਪਾਂ ਨਿਸ਼ਾਨ ਲਾਇਆ ਉੱਥੋਂ ਕੱਪੜੇ ਨੂੰ ਫੜ ਲੈਣਾ ਇਸ ਤਰ੍ਹਾਂ, ਇਸ ਤਰੀਕੇ ਨਾਲ। ਤੇ ਜੇ ਤੇ ਤੁਹਾਡਾ ਇਹ ਬਰਾਬਰ ਆ ਕੱਪੜਾ, ਇਸ ਤਰ੍ਹਾਂ ਵੀ ਕਰ ਸਕਦੇ ਜੀ। ਤੇ ਮੈਂ ਤੁਹਾਨੂੰ ਇੱਧਰੋਂ ਹੀ ਵਿਖਾ ਦੇਣੀ। ਆ ਵੇਖੋ, ਦੁਬਾਰਾ ਫਿਰ ਮੈਂ ਤੁਹਾਨੂੰ ਦੱਸਦੀ ਪਈ ਕਰਕੇ। ਆ ਵੇਖੋ, ਇਹ ਬਿਲਕੁਲ ਟੇਢਾ ਜਾਂਦਾ ਪਿਆ, ਆ ਵੇਖੋ, ਤੇ ਇੱਧਰੋਂ ਘਟ ਗਿਆ, ਇੱਧਰੋਂ ਵੱਧ ਗਿਆ। ਇਹਨੂੰ ਜਦੋਂ ਆਪਾਂ ਬਰਾਬਰ ਕਰਨਾ, ਇਹਨੂੰ ਕੀ ਕਰਨਾ, ਜਾਂ ਇੱਥੋਂ ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਜੀ, ਇਹਨੂੰ ਇਸ ਤਰ੍ਹਾਂ, ਇਹ ਆ ਵੇਖੋ ਇੱਦਾਂ ਮਿਲ ਗਿਆ। ਇਹਨੂੰ ਉੱਪਰ ਨੂੰ ਕਰ ਲਿਆ ਆਪਾਂ, ਆਹ ਥੱਲੇ ਆਪਾਂ ਵੱਟ ਕੱਢ ਲੈਣੇ ਆ। ਤੇ ਇਹਨੂੰ ਆਪਾਂ ਇਸ ਤਰ੍ਹਾਂ ਬਰਾਬਰ ਕਰਕੇ ਤੇ ਆਹ ਆਪਣਾ ਹਾਂਜੀ, ਆਹ ਆਪਾਂ ਵੇਖੋ ਬਰਾਬਰ ਕਰ ਲਿਆ ਆਪਣਾ ਜਿਹੜਾ ਵਿੰਗਾ ਟੇਢਾ ਸੀ। ਹੁਣ ਤੁਸੀਂ ਵੇਖੋ ਕਿ ਇਧਰੋਂ ਆਪਣਾ ਜਿਹੜੀ ਆ ਲੈਂਥ ਆ ਇਹ ਜ਼ਿਆਦੀ ਹੋ ਗਈ ਹੈ ਤੇ ਇਧਰੋਂ ਆਹ ਕੱਪੜਾ ਆਪਣਾ ਘਟ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ, ਇਹਨਾਂ ਨੂੰ ਦੋਨਾਂ ਸਾਈਡਾਂ ਨੂੰ ਆਪਸ ਵਿੱਚ ਇੱਥਾਂ ਜਿੱਥੇ ਆਪਾਂ ਨਿਸ਼ਾਨ ਲਾਏ ਸੀ ਉੱਥੇ ਮਿਲਾ ਲੈਣਾ ਤੇ ਉੱਥੇ ਆਪਾਂ ਆਹ ਵਾਲਾ ਕੱਟ ਲਾ ਲੈਣਾ ਇੱਦਾਂ, ਠੀਕ ਆ। ਤੇ ਆਪਾਂ ਨੂੰ ਜਦੋਂ ਆਪਾਂ ਇਹਨੂੰ ਸੂਟ ਨੂੰ ਡਬਲ ਕਰਨਾ ਸ਼ਰਟ ਨੂੰ, ਤੇ ਆਪਾਂ ਨੂੰ ਪਤਾ, ਠੀਕ ਆ। ਆਹ ਵੇਖੋ ਇੱਥੇ ਆਪਾਂ ਕੱਟ ਲਾ ਲਏ। ਹੁਣ ਜਦੋਂ ਆਪਾਂ ਇਹਨੂੰ ਸੂਟ ਨੂੰ ਕਟਿੰਗ ਕਰਨੀ ਆ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਰਨਾ, ਕੱਟ ਨੂੰ ਕੱਟ ਨਾਲ ਆਪਾਂ ਮਿਲਾ ਲੈਣਾ। ਇਸ ਤਰ੍ਹਾਂ ਵਿਛਾ ਲਿਆ। ਹੁਣ ਆਪਣਾ ਇੱਧਰ ਵੀ ਆਹ ਕੱਟ ਲੱਗਾ, ਦੂਸਰੀ ਸਾਈਡ ਤੇ ਵੀ ਇਹ ਕੱਟ ਲੱਗਾ। ਇਹਨਾਂ ਨੂੰ ਆਪਾਂ ਕੱਟ ਨੂੰ ਕੱਟ ਦੇ ਨਾਲ ਮਿਲਾ ਕੇ ਫਿਰ ਇਹਦੀ ਆਪਾਂ ਕਟਿੰਗ ਕਰਨੀ। ਤੇ ਇਹਦੇ ਵਿੱਚ ਆਪਣਾ ਜਿਹੜਾ ਕੱਪੜਾ ਵਾ ਉਹ ਥੋੜ੍ਹਾ ਬਹੁਤਾ ਇਹ ਆ ਵੇਖੋ ਜਿੱਦਾਂ ਘਟੇਗਾ, ਤੁਹਾਨੂੰ ਦੱਸਦੇ ਹਾਂ। ਵੇਖੋ ਇਹਦੇ ਥੱਲੇ ਜਿਹੜਾ ਪ੍ਰਿੰਟ ਵਾ ਉਹ ਵੀ ਉੱਚਾ ਨੀਵਾਂ ਹੋਊਗਾ। ਆ ਵੇਖੋ ਹੁਣ ਇਹ ਆਪਣਾ ਆਹ ਵਾਲਾ ਇੰਨੀ ਸਾਈਡ ਜਿਹੜੀ ਉੱਪਰ ਵਾਲੀ ਉਹ ਵੱਧ ਗਈ ਆ, ਹੇਠਾਂ ਵਾਲੀ ਘਟ ਗਈ ਆ। ਇਹਨੂੰ ਵੀ ਆਪਾਂ ਕੱਟ ਕੇ ਬਰਾਬਰ ਕਰਨਾ ਵਾ, ਇੱਕੋ ਜਿਹਾ ਕਰਨਾ ਵਾ। ਤੇ ਉਸ ਤੋਂ ਬਾਅਦ ਇੱਕ ਆਪਾਂ ਨੂੰ ਹੋਰ ਮੁਸ਼ਕਲ ਆਊਗੀ ਇਹਦੇ ਵਿੱਚ, ਕਿਉਂਕਿ ਪ੍ਰਿੰਟ ਵਾਲਾ ਸੂਟ ਜੇ ਤੁਹਾਡਾ ਆਲ ਓਵਰ ਹੈ ਨਾ, ਉਹਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਣੀ, ਕਿਉਂਕਿ ਉਹ ਜਿੰਨਾ ਇੱਧਰੋਂ ਵੱਧ ਗਿਆ ਉਹ ਵੀ ਤੁਸੀਂ ਕਟਿੰਗ ਕਰ ਦੇਣਾ, ਤੇ ਜਿੰਨਾ ਹੇਠੋਂ ਵੀ ਫਿਰ ਇਹ ਓਨਾ ਹੀ ਘਟੂਗਾ। ਹੇਠੋਂ ਆ ਵੇਖੋ ਇੰਨਾ ਹੇਠੋਂ ਘਟ ਗਿਆ, ਠੀਕ ਆ। ਤੇ ਇਹ ਵੀ ਮਤਲਬ ਇੰਨਾ ਜੇ ਆਪਣੇ ਕੋਲ ਆਲ ਓਵਰ ਸੂਟ ਆ ਫਿਰ ਆਪਾਂ ਇਹਦੀ ਇਸੇ ਤਰੀਕੇ ਨਾਲ ਕਟਿੰਗ ਕਰ ਦੇਣੀ, ਥੋੜ੍ਹਾ ਇਹਨੂੰ ਥੱਲਿਓਂ ਛਾਂਟ ਦੇਣਾ ਤੇ ਥੋੜ੍ਹਾ ਜਿਹੜਾ ਆ ਇੱਧਰੋਂ ਆਪਣਾ ਵਧਿਆ ਇਹ ਉਹਨੂੰ ਆਪਾਂ ਛਾਂਟ ਦੇਣਾ, ਯਾਨੀ ਕਿ ਕਟਿੰਗ ਕਰ ਦੇਣੀ ਆ। ਪਰ ਇਹ ਹੁਣ ਆਪਣੇ ਕੋਲ ਥੋੜ੍ਹਾ ਪ੍ਰਿੰਟ 'ਚ ਆ ਤੇ ਇਹਨੂੰ ਆਪਾਂ ਕੀ ਕਰਾਂਗੇ, ਆਪਣੇ ਕੋਲ ਇਹ ਆਪਸ ਵਿੱਚ ਆ ਵੇਖੋ ਲਸਾਂ ਨਾਲ ਲਸਾਂ ਨਹੀਂ ਮਿਲਦੀਆਂ। ਤੇ ਜੇ ਤਾਂ ਤੁਹਾਡੇ ਕੋਲ ਕੋਈ ਆਪਸ਼ਨ ਹੈਗੀ ਹੈ, ਜਿੱਦਾਂ ਮੇਰੇ ਕੋਲ ਆਹ ਥੱਲੇ ਵੇਖੋ ਆਹ ਫੱਟਾ ਬਣਿਆ ਹੋਇਆ ਜਿੱਦਾਂ ਅਲੱਗ ਦੇਣੀ, ਤੇ ਮੈਂ ਇਹਨੂੰ ਕੀ ਕਰੂੰਗੀ, ਇਹਨੂੰ ਮੈਂ ਕੱਟ ਲੂੰਗੀ। ਕੱਟ ਕੇ ਜਿੰਨੀ ਆਪਣੀ ਇਹ ਥੋੜ੍ਹਾ ਘੱਟਦਾ ਵਾ ਓਨਾ ਆਪਾਂ ਉਹਨੂੰ ਕਟਿੰਗ ਕਰਕੇ ਉਹ ਲਾਹ ਕੇ ਤੇ ਇਹਨੂੰ ਦੁਬਾਰਾ ਬਾਰਡਰ ਨੂੰ ਉੱਪਰ ਲਾ ਦਾਂਗੇ, ਕਿਉਂਕਿ ਇਹ ਫਿਰ ਇਸੇ ਤਰੀਕੇ ਨਾਲ ਇਹ ਸਹੀ ਆਊਗਾ। ਜੇ ਆਪਾਂ ਇਹਨੂੰ ਵੈਸੇ ਹੀ ਕੱਟ ਦਾਂਗੇ ਫਿਰ ਇੱਕ ਬੰਨਾ ਜਿਹੜਾ ਵਾ ਬਾਰਡਰ ਉਹ ਘੱਟ ਆਊਗਾ, ਇੱਕ ਬੰਨੇ ਬਾਰਡਰ ਜਿਹੜਾ ਉਹ ਜ਼ਿਆਦਾ ਆਊਗਾ, ਠੀਕ ਆ। ਤੇ ਇਹ ਲਾਈਨਾਂ ਨਾਲ ਲਾਈਨਾਂ ਵੀ ਆਪਸ ਵਿੱਚ ਨਹੀਂ ਮਿਲਣਗੀਆਂ, ਕਿਉਂਕਿ ਜਦੋਂ ਆਪਾਂ ਇਹਨੂੰ ਘੇਰੇ ਨੂੰ ਇਸ ਤਰ੍ਹਾਂ ਤਰਪਾਈ ਕਰਾਂਗੇ, ਇਸ ਤਰ੍ਹਾਂ ਫੋਲਡ ਕਰਕੇ ਉੱਧਰੋਂ ਇੱਧਰ ਔਰ ਉੱਧਰੋਂ ਇੱਧਰ, ਤੇ ਇਹ ਆਪਸ ਵਿੱਚ ਉੱਚਾ ਨੀਵਾਂ ਦਿਖੂਗਾ, ਠੀਕ ਹੈ। ਤੇ ਇਹਨੂੰ ਆਪਾਂ ਬਾਰਡਰ ਕੱਟ ਕੇ ਇਹਨੂੰ ਉੱਪਰ ਅਟੈਚ ਕਰ ਦਾਂਗੇ। ਤੇ ਜਿਹੜੀ ਆ ਉੱਪਰ ਵਾਲੀ ਆਪਣੀ ਕਾਣੋ ਆ, ਜਿਹੜਾ ਉੱਪਰ ਵਾਲਾ ਆਪਣਾ ਆਇਆ ਇਸ ਤਰ੍ਹਾਂ, ਆ ਵੇਖੋ ਆਹ ਵਾਲੀ ਜਿਹੜੀ ਸਾਈਡ ਆਈ ਆਪਣੀ, ਇਹਦੀ ਵੀ ਆਪਾਂ ਕਟਿੰਗ ਜਿਹੜੀ ਉਹ ਕਰ ਦਾਂਗੇ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਆਪਣੇ ਸੂਟ ਦੀ ਕਾਣੋ ਇੱਕ ਵਾਰੀ ਕੱਢ ਕੇ ਜ਼ਰੂਰ ਵੇਖਿਓ, ਤੇ ਫਿਰ ਦੇਖਿਓ ਸੂਟ ਬਣਾ ਕੇ, ਕਦੀ ਵੀ ਕੋਈ ਹਰ ਇੱਕ ਸੂਟ ਦੇ ਵਿੱਚ ਤੁਸੀਂ ਇਸੇ ਤਰੀਕੇ ਨਾਲ ਹੀ ਕਰਕੇ ਸੂਟ ਦੀ ਕਾਣੋ ਕੱਢੋਗੇ, ਤੁਹਾਡਾ ਕੋਈ ਵੀ ਸੂਟ ਦੇ ਵਿੱਚ ਕੋਈ ਵੀ ਜਿਹੜੀ ਮੁਸ਼ਕਲ ਆ ਨਹੀਂ ਆਉਂਦੀ। ਜਦੋਂ ਹੀ ਆਪਣੇ ਸੂਟ ਦੇ ਵਿੱਚ ਮੁਸ਼ਕਲ ਆਉਂਦੀ ਆ, ਉਹ ਇਸੇ ਜਗ੍ਹਾ ਤੋਂ ਹੀ ਆਉਂਦੀ ਹੈ ਕਿ ਆਪਣੇ ਜਦੋਂ ਪਲੇਟ ਵਿੰਗੇ ਟੇਢੇ ਹੋ ਜਾਂਦੇ ਆ ਤੇ ਆਪਣੀ ਮਤਲਬ ਜਿਹੜੀ ਇੱਕ ਬੰਨੇ ਨੂੰ ਜਿਹੜਾ ਸੂਟ ਉਹ ਜਾਣ ਲੱਗ ਜਾਂਦਾ। ਇਹ ਬਿਲਕੁਲ ਵਧੀਆ ਤਰੀਕਾ ਜੀ, ਤੇ ਇਸ ਤੋਂ ਬੈਸਟ ਕੋਈ ਤਰੀਕਾ ਨਹੀਂ ਹੈਗਾ ਸੂਟ ਦੀ ਕਾਨੋਂ ਕੱਢਣ ਦਾ। ਤੁਸੀਂ ਮੇਰੀ ਵੀਡੀਓ ਪੂਰੀ ਵੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਮੇਰੀ ਵੀਡੀਓ ਥੋੜ੍ਹੀ ਬਹੁਤੀ ਵੀ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।